ਸਤਿ ਸ਼੍ਰੀ ਅਕਾਲ। ਤਾਂ ਆਓ, ਸਾਡੇ ਕੋਲ ਸਵਾਲ ਆ ਗਿਆ, ਕਿਲੋਮੀਟਰ 'ਚ ਕਿੰਨੇ ਮੀਟਰ ਹੈ, ਮੀਟਰ 'ਚ ਕਿੰਨੇ ਸੈਂਟੀਮੀਟਰ ਹੈ। ਤਾਂ ਆਪਾਂ ਨੇ ਕਿਸ ਤਰ੍ਹਾਂ ਇਹ ਲੱਭਣਾ ਹੈ, ਯਾਦ ਕਿਸ ਤਰ੍ਹਾਂ ਰੱਖਿਆ ਜਾਵੇ ਉਸ ਤਰੀਕੇ ਨੂੰ, ਫਿਰ ਕਿਲੋਗ੍ਰਾਮ 'ਚ ਗ੍ਰਾਮ ਕਿੰਨੇ ਹੈ, ਫਿਰ ਕਿਲੋਲੀਟਰ 'ਚ ਲੀਟਰ ਕਿੰਨੇ ਹੈ। ਤਾਂ ਇੱਕ ਸੌਖਾ ਜਿਹਾ ਤਰੀਕਾ ਆਪਾਂ ਅੱਜ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਸਾਡੇ ਕੋਲ ਹੁੰਦਾ ਕਿਲੋਮੀਟਰ, ਫਿਰ ਹੁੰਦਾ ਹੈਕਟੋਮੀਟਰ, ਫਿਰ ਹੁੰਦਾ ਸਾਡੇ ਕੋਲ ਡੈਕਾਮੀਟਰ, ਫਿਰ ਹੁੰਦਾ ਸਾਡੇ ਕੋਲ ਮੀਟਰ, ਫਿਰ ਸਾਡੇ ਕੋਲ ਆ ਜਾਂਦਾ ਡੈਸੀਮੀਟਰ, ਫਿਰ ਆ ਜਾਂਦਾ ਸਾਡੇ ਕੋਲ ਸੈਂਟੀਮੀਟਰ ਤੇ ਅਖੀਰ ਦੇ ਵਿੱਚ ਆ ਜਾਂਦਾ ਮਿਲੀਮੀਟਰ। ਤਾਂ ਹੁਣ ਇਹ ਸਾਰਿਆਂ ਦੇ ਉੱਤੇ ਆਪਾਂ ਇੱਕ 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 ਲਿਖ, ਠੀਕ ਹੈ ਜੀ। ਹੁਣ ਅਸੀਂ ਦੇਖਣਾ ਵੀ ਇੱਕ ਕਿਲੋਮੀਟਰ 'ਚ ਕਿੰਨੇ ਮੀਟਰ। ਤਾਂ ਕਿਲੋਮੀਟਰ ਦੇ ਹੇਠਾਂ ਏਕਾ ਲਿਖ ਲਓ, ਬਾਕੀ ਸਭ ਦੀਆਂ ਜ਼ੀਰੋਆਂ ਲਾ ਦਿਓ ਜਿੱਥੇ ਤੱਕ ਜਾਣਾ। ਮੀਟਰ ਤੱਕ ਜਾਣਾ, ਲਓ ਇੱਕ ਕਿਲੋਮੀਟਰ 'ਚ ਹਜ਼ਾਰ ਮੀਟਰ, ਸੌਖਾ ਹੋ ਗਿਆ ਨਾ। ਇੱਕ ਹੈਕਟੋਮੀਟਰ 'ਚ ਕਿੰਨੇ ਮੀਟਰ? ਸੌ। ਇੱਕ ਡੈਕਾਮੀਟਰ 'ਚ ਕਿੰਨੇ ਮੀਟਰ? ਦਸ। ਇੱਕ ਮੀਟਰ 'ਚ ਕਿੰਨੇ ਸੈਂਟੀਮੀਟਰ? ਸੌ। ਇੱਕ ਮੀਟਰ 'ਚ ਕਿੰਨੇ ਡੈਸੀਮੀਟਰ? ਦਸ। ਇੱਕ ਸੈਂਟੀਮੀਟਰ ਦੇ ਵਿੱਚ ਕਿੰਨੇ ਮਿਲੀਮੀਟਰ? ਦਸ। ਬਸ ਜਿਹੜੀ ਚੀਜ਼ ਆਪਾਂ ਪਤਾ ਕਰਨੀ ਹੈ ਉਹਦੇ ਥੱਲੇ ਲਿਖੋ ਏਕਾ, ਬਾਕੀ ਲਗਾ ਦਿਓ ਜ਼ੀਰੋ ਜਿੱਥੇ ਤੱਕ ਜਾਣਾ। ਤਾਂ ਹੁਣ ਤੁਸੀਂ ਦੇਖੋ ਵੀ ਮੈਂ ਤੁਹਾਨੂੰ ਸਵਾਲ ਕਰਦਾ ਵੀ ਇੱਕ ਕਿਲੋਮੀਟਰ ਦੇ ਵਿੱਚ ਕਿੰਨੇ ਸਾਡੇ ਕੋਲੇ ਸੈਂਟੀਮੀਟਰ ਹੁੰਦੇ। ਹਾਂ, ਤੁਸੀਂ ਕਰ ਲਿਆ ਹੋਊਗਾ ਮੇਰੇ ਖਿਆਲ ਦੇ। ਕਿਲੋਮੀਟਰ 'ਚ ਸੈਂਟੀਮੀਟਰ, ਇੱਕ ਕਿਲੋਮੀਟਰ ਸੈਂਟੀਮੀਟਰ ਤੱਕ ਚਲੇ ਜਾਓ। ਆ ਲਓ ਜੀ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ। ਤਾਂ ਇੱਕ ਕਿਲੋਮੀਟਰ ਦੇ ਵਿੱਚ ਸਾਡੇ ਕੋਲ ਦਸ ਦੀ ਪਾਵਰ ਪੰਜ ਸੈਂਟੀਮੀਟਰ ਹੋਊ, ਪੰਜ ਜ਼ੀਰੋ ਆ ਗਏ, ਹੈ ਨਾ ਮਜ਼ੇਦਾਰ? ਹਾਂ, ਜੇ ਹੁਣ ਤੁਸੀਂ ਗ੍ਰਾਮ ਦੀ ਗੱਲ ਕਰਦੇ ਹੋ ਤਾਂ ਇੱਥੇ ਤੁਸੀਂ ਕੀ ਕਰ ਲੈਣਾ? ਕਿਲੋਗ੍ਰਾਮ, ਹੈਕਟੋਗ੍ਰਾਮ, ਡੈਕਾਗ੍ਰਾਮ, ਫਿਰ ਗ੍ਰਾਮ, ਫਿਰ ਡੈਸੀਗ੍ਰਾਮ, ਫਿਰ ਸੈਂਟੀਗ੍ਰਾਮ, ਫਿਰ ਮਿਲੀਗ੍ਰਾਮ। ਬਸ ਬਾਕੀ ਸਾਰਾ ਸਿਸਟਮ ਉਦਾਂ ਹੀ ਹੈ। ਇੱਕ ਕਿਲੋਗ੍ਰਾਮ 'ਚ ਕਿੰਨੇ ਗ੍ਰਾਮ? ਹਜ਼ਾਰ। ਕਿਲੋਗ੍ਰਾਮ ਦੇ ਥੱਲੇ ਏਕਾ, ਬਾਕੀ ਜ਼ੀਰੋ। ਆ ਗਿਆ ਨਾ, ਲੱਗ ਗਿਆ ਨਾ ਪਤਾ? ਹੁਣ ਹੁਣ ਇਹਦੇ ਜਗ੍ਹਾ ਆਪਾਂ ਕਰ ਦੋ ਲੀਟਰ, ਕਿਲੋਲੀਟਰ, ਹੈਕਟੋਲੀਟਰ, ਡੈਕਾਲੀਟਰ, ਫਿਰ ਆ ਗਿਆ ਲੀਟਰ, ਫਿਰ ਡੈਸੀਲੀਟਰ, ਫਿਰ ਸੈਂਟੀਲੀਟਰ, ਫਿਰ ਮਿਲੀਲੀਟਰ। ਤਾਂ ਹੁਣ ਜੇ ਤੁਸੀਂ ਕਹੋ ਕਿ ਇੱਕ ਲੀਟਰ ਦੇ ਵਿੱਚ ਕਿੰਨੇ ਮਿਲੀਲੀਟਰ, ਆ ਲਓ ਜੀ, ਇੱਕ ਲੀਟਰ ਹਜ਼ਾਰ ਮਿਲੀਲੀਟਰ। ਤਾਂ ਲੀਟਰ ਆ ਗਿਆ ਸਾਡੇ ਕੋਲ, ਮਿਲੀਲੀਟਰ ਆ ਗਿਆ, ਜਿਹੜਾ ਪਤਾ ਕਰਨਾ ਉਹ ਇੱਕ, ਬਾਕੀ ਤੇ ਜ਼ੀਰੋ।
ਹੋ ਗਿਆ ਨਾ ਸੌਖਾ? ਤੇ ਤਿੰਨੇ ਯੂਨਿਟ ਜਿਹੜੇ ਆ ਸਾਡੇ ਕੋਲ, ਮੀਟਰ ਵਾਲੇ, ਗ੍ਰਾਮ ਵਾਲੇ, ਲੀਟਰ ਵਾਲੇ, ਇਸ ਇੱਕ ਸਿੰਪਲ ਜਿਹੇ ਮੈਥਡ ਦੇ ਨਾਲ ਹੱਲ ਹੋ ਗਏ। ਤੋ ਇਸ ਤਰ੍ਹਾਂ ਦੇ ਨਾਲ ਜੁੜੇ ਰਹੋ ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਦੇ ਲਈ ਸਬਸਕ੍ਰਾਈਬ ਕਰ ਲਓ ਮੇਰਾ ਚੈਨਲ ਲੈਬ ਔਨ ਵੀਲਸ। ਸਤਿ ਸ਼੍ਰੀ ਅਕਾਲ।